ਲਓ ਵੀ ਮਿੱਤਰੋ, ਕਹਿੰਦੇ ਕਰੋ ਨੋਟ, ਇੱਕ ਆਪਾਂ ਹੋਰ ਨਵੇਂ ਟੌਪ ਦੇ ਕਬੱਡੀ ਟੂਰਨਾਮੈਂਟ ਦਾ ਫਾਈਨਲ ਰਿਜ਼ਲਟ ਲੈ ਕੇ ਆਏ ਆ। ਗੱਲ ਕਰਾਂਗੇ ਤਲਵੰਡੀ ਮਲਕੋ, ਡਿਸਟ੍ਰਿਕਟ ਮਲੋਟ ਦੇ ਵਿੱਚ ਜਿਹੜਾ ਟੌਪ ਦਾ ਕਬੱਡੀ ਟੂਰਨਾਮੈਂਟ ਹੋਇਆ, ਇੱਥੇ ਬੈਸਟਾਂ ਦੇ ਲਈ 21-21 ਹਜ਼ਾਰ ਸੀਗਾ ਤੇ ਫਾਈਨਲ ਮੈਚ ਹੋਇਆ ਸੀਗਾ ਅਰਨੀਵਾਲਾ ਤੇ ਨਾਥੇਆਣਾ, ਜਿੱਥੇ ਨਾਥੇਆਣੇ ਦੇ ਰਹੇ 9.5 ਨੰਬਰ ਤੇ ਅਰਨੀ ਵਾਲੇ ਦੇ ਰਹੇ 13 ਨੰਬਰ। ਫਸਟ ਰਹੀ ਟੀਮ ਅਰਨੀ ਵਾਲੇ ਦੀ ਤੇ ਸੈਕਿੰਡ ਰਹੀ ਟੀਮ ਨਾਥੇਆਣੇ ਦੀ। ਬੈਸਟ ਰੇਡਰ ਬਣਿਆ ਜਿਹੜਾ ਕਹਿੰਦੇ ਮੁੰਡਾ ਇੱਥੇ ਅਰਬਨ ਬੱਲਪੁਰੀ ਨੇ, ਕਹਿੰਦੇ 6 ਰੇਡਾਂ ਪਾ ਕੇ 6 ਹੀ ਨੰਬਰ ਲੈ ਗਿਆ, ਨਾਨ ਸਟਾਪ ਆ ਗਿਆ ਮੁੰਡਾ। ਤੇ ਬੈਸਟ ਜਿਹੜਾ ਜਾਫੀ ਬਣਿਆ ਚਿਰਾਗ ਦੀ ਮਈਆਂ ਵਾਲੇ ਵਾਲਾ, 5 ਟੱਚ ਤੇ 4 ਜੱਫੇ ਲਾ ਗਿਆ। ਬੈਸਟਾਂ ਦੇ ਲਈ 21-21 ਹਜ਼ਾਰ ਸੀਗਾ। ਪਹਿਲਾ ਇਨਾਮ 71,000 ਸੀ, ਦੂਜਾ ਇਨਾਮ 51,000 ਸੀ ਤੇ 21,000 ਦਾ ਜੱਫਾ ਲਾਇਆ ਬੱਬੂ ਕਹਿੰਦੇ ਅਰਨੀ ਵਾਲਾ ਵਾਲੇ ਮੁੰਡੇ ਨੇ ਤੇ ਗਰਾਊਂਡ 'ਚ ਹੀ ਕਮੇਟੀ ਨੇ ਕਹਿੰਦੇ ਉਹਨੂੰ 21,000 ਰੁਪਈਆ ਦੇਤਾ। ਵੀਡੀਓ ਵਧੀਆ ਲੱਗੀ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਵੀਡੀਓ ਨੂੰ ਸ਼ੇਅਰ ਕਰ ਦਿਓ। ਧੰਨਵਾਦ, thank you.